ਕਿਸ ਤਰੀਕੇ ਦਾ ਫਿਰ ਰੁਝਾਨ ਆ ਲੋਕਾਂ ਦਾ?
ਦੇਖੋ ਜੀ, ਲੋਕਾਂ ਦਾ ਅਕਾਲੀ ਦਲ ਦੇ ਪ੍ਰਤੀ ਬੜਾ ਵਧੀਆ ਰੁਝਾਨ ਹੈ, ਕਿਉਂਕਿ ਆਪਾਂ ਜਿਹੜੀ 2022 ਚ ਵੀ ਬੜੀ ਮਿਹਨਤ ਕੀਤੀ ਸੀ ਤੇ ਅਕਾਲੀ ਦਲ ਨੂੰ ਤਕਰੀਬਨ 43,000 ਦੇ ਕਰੀਬ ਵੋਟ ਲਈ ਸੀ ਤੇ ਲੋਕਾਂ ਦਾ ਰੁਝਾਨ ਵੀ ਅਕਾਲੀ ਦਲ ਵੱਲ ਫਿਰ ਹੋਇਆ। ਜਿਹੜੀ ਬਦਲਾਅ ਦੇ ਨਾਂ ਤੇ ਵੋਟ ਪਈ ਸੀ, ਉਹ ਫਿਰ ਵਾਪਸ ਆਪਣੇ ਘਰ ਨੂੰ ਆ ਰਹੀ ਹੈ ਸ਼੍ਰੋਮਣੀ ਅਕਾਲੀ ਦਲ।
ਤੁਸੀਂ ਤਾਂ ਦਾਅਵਾ ਕਰਤਾ ਹਲਕਾ ਜਿਤਾਵਾਂਗੇ, ਦੂਜੇ ਪਾਸੇ ਲੰਗਾਹ ਸਾਹਿਬ ਸੋਸ਼ਲ ਮੀਡੀਆ ਤੇ ਕਬਜ਼ੇ ਦੀ ਗੱਲ ਕਰਦੇ ਪਏ ਨੇ, 22 ਤੇ ਤਰੀਕ ਨੂੰ ਕਹਿੰਦੇ ਕਬਜ਼ਾ ਕਰ ਲੈਣਾ ਅਕਾਲੀ ਦਲ।
ਇਹ ਗੱਲਾਂ ਤੇ ਪ੍ਰਮਾਤਮਾ ਜਾਣਦਾ ਹੈ ਤੇ ਬਾਕੀ ਕਿਸੇ ਨੇ ਕੀ ਬੋਲਣਾ, ਇਹ ਇੱਕ ਸਾਡਾ ਲੋਕਤੰਤਰਿਕ ਦੇਸ਼ ਹੈ, ਇੱਥੇ ਹਰ ਇੱਕ ਨੂੰ ਬੋਲਣ ਦਾ ਹੱਕ ਹੈ, ਕੋਈ ਆਪਣੀ ਮਰਜ਼ੀ ਨਾਲ ਜੋ ਚਾਹੇ ਬੋਲ ਸਕਦਾ।
ਲੱਗਦਾ ਕਬਜ਼ਾ ਕਿਤੇ ਕਰ ਸਕਦੇ ਨੇ?
ਮੈਂ ਕਹਿੰਦਾ ਵੀ ਮੈਂ ਅਮਰੀਕਾ ਤੇ ਕਬਜ਼ਾ ਕਰ ਲੈਣਾ ਤੇ ਬੋਲਣ ਦੀ ਕਿਹੜੀ, ਬੋਲਣ ਤੋਂ ਤੇ ਆਪਾਂ ਕਿਹਨੂੰ ਰੋਕ ਨਹੀਂ ਸਕਦੇ, ਉਹ ਉਹਦੀ ਆਪਣੀ ਸੋਚ ਹੈ ਕਿਸੇ ਦੀ।
ਤਾਂ ਮੁਕਾਬਲਾ ਕਿਹਦੇ ਨਾਲ ਆਪਾਂ ਦੇਖਦੇ ਹਾਂ ਆਪਣਾ? ਵੈਸੇ ਆਮ ਆਦਮੀ ਪਾਰਟੀ ਦਾ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਮੌਜੂਦਾ ਐਮਐਲਏ, ਉਹਨਾਂ ਨੂੰ ਐਮਪੀ ਦੀ ਟਿਕਟ ਨਾਲ ਨਵਾਜ਼ਿਆ ਗਿਆ। ਦੂਜੇ ਪਾਸੇ ਦਿਨੇਸ਼ ਬੱਬੂ ਨੇ ਜਿਹੜੇ ਲਗਾਤਾਰ ਆਪਣੇ ਹਲਕੇ 'ਚ ਤਿੰਨ ਵਾਰ ਜਿੱਤ ਚੁੱਕੇ ਨੇ। ਤੇ ਤੀਸਰੇ ਪਾਸੇ ਆ ਜਾਈਏ ਸੁਖਜਿੰਦਰ ਸਿੰਘ ਰੰਧਾਵਾ ਨੇ, ਡਿਪਟੀ ਸੀਐਮ, ਕਿਸ ਤਰ੍ਹਾਂ ਮੁਕਾਬਲਾ ਦੇਖਦੇ?
ਤੁਸੀਂ ਉਹਨਾਂ ਦਾ ਰਿਕਾਰਡ ਕਢਾ ਲਓ ਅਸੈਂਬਲੀ 'ਚੋਂ ਵੀ ਕਦੀ ਉਹਨਾਂ ਨੇ ਆਪਣੇ ਹਲਕੇ ਦਾ ਮੁੱਦਾ ਉੱਥੇ ਚੁੱਕਿਆ? ਜਿਹੜਾ ਬੰਦਾ 117 'ਚ ਹੀ ਗੱਲ ਨਹੀਂ ਕਰ ਸਕਦਾ, ਉਹ 583 'ਚ ਜਾ ਕੇ ਕਿੱਦਾਂ ਆਪਣੇ ਗੱਲ ਕਰੇਗਾ? ਇੱਕ ਐਜੂਕੇਸ਼ਨ ਮਿਨਿਸਟਰ ਪਹਿਲਾ ਵਾ ਜਿਹਦੇ ਤੇ ਕੋਈ ਦਾਗ ਨਹੀਂ ਲੱਗਾ, ਨਹੀਂ ਤੇ ਮੈਂ ਕਹਿੰਦਾ ਕਿ ਸਾਰੇ ਹਿੰਦੁਸਤਾਨ 'ਚ ਜਿੰਨੇ ਵੀ ਸਿੱਖਿਆ ਮੰਤਰੀ ਬਣਦੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਘਰਾਂ ਦੇ ਅੱਗੇ ਧਰਨੇ ਲੱਗਦੇ ਨੇ। ਉਹਨਾਂ ਦਾ ਜਿਹੜੀ ਬੋਲਣ ਦਾ ਤਰੀਕਾ ਨਾ, ਉਹ ਬੜਾ ਕਹਿ ਸਕਦੇ ਰਫ ਰਫ, ਮਤਲਬ ਉਹਨਾਂ ਕੀ ਕਦੋਂ ਕਿਹਨੂੰ ਬੋਲ ਦੇਣਾ ਕੋ ਕਿਸੇ ਨੂੰ ਪਤਾ ਹੀ ਨਹੀਂ।
ਤੁਸੀਂ ਲਗਾਤਾਰ ਵਿਚਰਦੇ ਪਏ ਜਾ ਕੇ ਲੋਕਾਂ ਦੇ ਨਾਲ, ਦਲਜੀਤ ਸਿੰਘ ਚੀਮਾ ਦੇ ਨਾਲ ਲਗਾਤਾਰ ਤੁਸੀਂ ਜਾ ਰਹੇ ਹੋ ਅਲੱਗ-ਅਲੱਗ ਹਲਕਿਆਂ ਦੇ ਵਿੱਚ। ਲੋਕਾਂ ਦਾ ਰੁਝਾਨ ਤੁਸੀਂ ਕਹਿ ਰਹੇ ਹੋ ਚੰਗਾ ਵਾ, ਪਰ ਮੁਸ਼ਕਲਾਂ ਕਿੱਦਾਂ ਦੀਆਂ ਨੇ?
ਲੋਕਾਂ ਦੀ ਇੱਥੇ ਹਲਕੇ 'ਚ ਬੜੀਆਂ ਗੰਭੀਰ ਮੁਸ਼ਕਲਾਂ ਨੇ। ਇੱਕ ਤੇ ਅੱਜ ਤੱਕ ਸਾਡੇ ਜ਼ਿਲ੍ਹੇ ਦੇ ਵਿੱਚੋਂ ਬੜੇ ਨਾਮਵਰ ਖਿਡਾਰੀ ਨਿਕਲੇ ਨੇ।
ਬਿਲਕੁਲ।
ਪਰ ਉਹਨਾਂ ਨੇ ਕੋਚਿੰਗ ਕਿੱਥੇ ਜਾ ਕੇ ਲਈ? ਜਲੰਧਰ, ਕਿਸੇ ਨੇ ਲਈ ਪਟਿਆਲੇ। ਕਿਉਂ ਨਹੀਂ ਅੱਜ ਤੱਕ ਕੋਈ ਇੰਟਰਨੈਸ਼ਨਲ ਲੈਵਲ ਦਾ ਸਟੇਡੀਅਮ ਗੁਰਦਾਸਪੁਰ 'ਚ ਬਣ ਸਕਿਆ?
ਜਿਸ ਤਰੀਕੇ ਨਾਲ ਬੀਜੇਪੀ ਵੱਲੋਂ ਸੰਨੀ ਦਿਓਲ ਸੀ ਪਿਛਲੀ ਵਾਰੀ ਸਾਂਸਦ, ਕੰਮ ਨਹੀਂ ਕੀਤਾ, ਹਲਕੇ 'ਚ ਨਹੀਂ ਆਏ, ਫਰਕ ਲੱਗੇਗਾ ਉਹਦੇ ਨਾਲ ਬੀਜੇਪੀ?
ਬਹੁਤ ਵੱਡਾ ਫਰਕ ਲੱਗੇਗਾ, ਬਹੁਤ ਵੱਡਾ ਫਰਕ ਲੱਗੇਗਾ। ਕਈ ਲੰਮੇ ਸਮੇਂ ਤੋਂ ਜਿਹੜਾ ਆਉਂਦੇ ਸੀ, ਸਾਂਸਦ ਬਣਦੇ ਸੀ, ਜਿੱਤ ਕੇ ਤੇ ਮੁੜ ਕੇ ਲੱਭਦੇ ਨਹੀਂ। ਤੇ ਸੰਨੀ ਦਿਓਲ ਨੇ ਤੇ ਭਲਾ ਬਿਲਕੁਲ ਹੀ ਕੰਮ ਐਂ ਸਾਫ਼ ਕਰ ਦਿੱਤਾ ਨਾ।
ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਕਾਦੀਆਂ ਦੇ ਇੰਚਾਰਜ ਸਾਡੇ ਨਾਲ ਨੇ ਗੁਰਇਕਬਾਲ ਸਿੰਘ ਮਾਹਲ। ਲਗਾਤਾਰ ਕੰਪੇਨਿੰਗ ਕੀਤੀ ਜਾ ਰਹੀ ਹੈ ਦਲਜੀਤ ਸਿੰਘ ਚੀਮਾ ਦੇ ਹੱਕ ਦੇ ਵਿੱਚ, ਤਾਂ ਗੱਲਬਾਤ ਜ਼ਰੂਰ ਅੱਜ ਕਰਾਂਗੇ ਕਿ ਕਿਸ ਤਰੀਕੇ ਦਾ ਹੁੰਗਾਰਾ ਇਹਨਾਂ ਨੂੰ ਲਗਾਤਾਰ ਮਿਲ ਰਿਹਾ ਆਪਣੇ ਹਲਕੇ 'ਚ ਤੇ ਬਾਹਰ ਦੇ ਹਲਕੇ ਦੇ ਵਿੱਚ। ਸਤਿ ਸ਼੍ਰੀ ਅਕਾਲ ਗੁਰਇਕਬਾਲ ਮਾਹਲ ਜੀ।
ਸਤਿ ਸ਼੍ਰੀ ਅਕਾਲ ਜੀ, ਖਾਲਸਾ।
ਅੱਛਾ, ਕਿਸ ਤਰੀਕੇ ਦਾ ਫਿਰ ਰੁਝਾਨ ਆ ਲੋਕਾਂ ਦਾ?
ਦੇਖੋ ਜੀ, ਲੋਕਾਂ ਦਾ ਅਕਾਲੀ ਦਲ ਦੇ ਪ੍ਰਤੀ ਬੜਾ ਵਧੀਆ ਰੁਝਾਨ ਹੈ, ਕਿਉਂਕਿ ਆਪਾਂ ਜਿਹੜੀ 2022 ਚ ਵੀ ਬੜੀ ਮਿਹਨਤ ਕੀਤੀ ਸੀ ਤੇ ਅਕਾਲੀ ਦਲ ਨੂੰ ਤਕਰੀਬਨ 43,000 ਦੇ ਕਰੀਬ ਵੋਟ ਲਈ ਸੀ।
ਜੀ ਜੀ।
ਤੇ ਹੁਣ ਸਾਡੀ ਆਸ ਹੈ ਕਿ ਅੱਗੇ ਨੂੰ ਪ੍ਰਮਾਤਮਾ, ਅਸੀਂ ਮਿਹਨਤ ਵੀ ਕਰ ਰਹੇ ਹਾਂ ਤੇ ਲੋਕਾਂ ਦਾ ਰੁਝਾਨ ਵੀ ਅਕਾਲੀ ਦਲ ਵੱਲ ਫਿਰ ਹੋਇਆ। ਜਿਹੜੀ ਬਦਲਾਅ ਦੇ ਨਾਂ ਤੇ ਵੋਟ ਪਈ ਸੀ, ਉਹ ਫਿਰ ਵਾਪਸ ਆਪਣੇ ਘਰ ਨੂੰ ਆ ਰਹੀ ਹੈ ਸ਼੍ਰੋਮਣੀ ਅਕਾਲੀ ਦਲ 'ਚ, ਤੇ ਅਸੀਂ ਵਧੀਆ ਲੀਡ ਕਰਾਂਗੇ, ਹਲਕਾ ਆਪਣਾ ਜਿਤਾਵਾਂਗੇ।
ਬਿਲਕੁਲ, ਤੁਸੀਂ ਤਾਂ ਦਾਅਵਾ ਕਰਤਾ ਹਲਕਾ ਜਿਤਾਵਾਂਗੇ। ਦੂਜੇ ਪਾਸੇ ਲੰਗਾਹ ਸਾਹਿਬ ਸੋਸ਼ਲ ਮੀਡੀਆ ਤੇ ਕਬਜ਼ੇ ਦੀ ਗੱਲ ਕਰਦੇ ਪਏ ਨੇ, 22 ਤਰੀਕ ਨੂੰ ਕਹਿੰਦੇ ਕਬਜ਼ਾ ਕਰ ਲੈਣਾ ਅਕਾਲੀ ਦਲ ਤੇ।
ਦੇਖੋ, ਇਹ ਗੱਲਾਂ ਤੇ ਪ੍ਰਮਾਤਮਾ ਜਾਣਦਾ ਤੇ ਬਾਕੀ ਕਿਸੇ ਨੇ ਕੀ ਬੋਲਣਾ, ਇਹ ਇੱਕ ਸਾਡਾ ਲੋਕਤੰਤਰਿਕ ਦੇਸ਼ ਹੈ, ਇੱਥੇ ਹਰ ਇੱਕ ਨੂੰ ਬੋਲਣ ਦਾ ਹੱਕ ਹੈ, ਕੋਈ ਆਪਣੀ ਮਰਜ਼ੀ ਨਾਲ ਜੋ ਚਾਹੇ ਬੋਲ ਸਕਦਾ।
ਜੀ।
ਇਹ ਉਹ ਹਿੰਦੁਸਤਾਨ ਹੀ ਹੈ ਵੀ ਜਿੱਥੇ ਕਿਸੇ ਨੂੰ ਬੋਲਣ ਦੀ ਮਨਾਹੀ ਨਹੀਂ ਹੈ। ਉਹ ਜੇ ਕੋਈ ਬੋਲਦਾ ਤੇ ਪ੍ਰਮਾਤਮਾ ਕਰੇ।
ਚਲੋ ਚੱਲਦੇ ਜਾਂਦੇ ਆ। ਲੱਗਦਾ ਕਬਜ਼ਾ ਕਿਤੇ ਕਰ ਸਕਦੇ ਨੇ?
ਦੇਖੋ, ਇਹ ਗੱਲ ਨੂੰ ਆਪਾਂ ਕੀ ਕਹਿ ਸਕਦੇ ਹਾਂ, ਕਿਸੇ ਨੂੰ ਬੋਲਣ ਦੇ ਨਾਲ ਜੇ ਕੋਈ ਮੈਂ ਕਹਿੰਦਾ ਵੀ ਮੈਂ ਅਮਰੀਕਾ ਤੇ ਕਬਜ਼ਾ ਕਰ ਲੈਣਾ, ਤੇ ਬੋਲਣ ਦੀ ਕਿਹੜੀ, ਬੋਲਣ ਤੇ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ। ਉਹ ਉਹਦੀ ਆਪਣੀ ਸੋਚ ਹੈ ਕਿਸੇ ਦੀ, ਪ੍ਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ ਜਿਹੜੇ ਕਿਸੇ ਨੂੰ ਬੋਲਦਾ।
ਅੱਛਾ ਮਾਹਲ ਸਾਹਿਬ, ਮੁਕਾਬਲਾ ਕਿਹਦੇ ਨਾਲ ਆਪਾਂ ਦੇਖਦੇ ਆ ਆਪਣਾ? ਵੈਸੇ ਆਮ ਆਦਮੀ ਪਾਰਟੀ ਦਾ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਮੌਜੂਦਾ ਐਮਐਲਏ ਸੀ, ਉਹਨਾਂ ਨੂੰ ਐਮਪੀ ਦੀ ਟਿਕਟ ਨਾਲ ਨਵਾਜ਼ਿਆ ਗਿਆ। ਦੂਜੇ ਪਾਸੇ ਦਿਨੇਸ਼ ਬੱਬੂ ਨੇ ਜਿਹੜੇ ਲਗਾਤਾਰ ਆਪਣੇ ਹਲਕੇ 'ਚ ਤਿੰਨ ਵਾਰ ਜਿੱਤ ਚੁੱਕੇ ਨੇ। ਤੇ ਤੀਸਰੇ ਪਾਸੇ ਆ ਜਾਈਏ, ਸੁਖਜਿੰਦਰ ਸਿੰਘ ਰੰਧਾਵਾ ਨੇ, ਡਿਪਟੀ ਸੀਐਮ ਨੇ, ਕਿਸ ਨਾਲ ਮੁਕਾਬਲਾ ਦੇਖਦੇ ਨੇ?
ਦੇਖੋ, ਇਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਪਹਿਲਾਂ ਦਿਨੇਸ਼ ਬੱਬੂ ਦੀ ਗੱਲ ਕਰੀਏ, ਤਿੰਨ ਵਾਰ ਜਿੱਤੇ ਨੇ। ਤੁਸੀਂ ਉਹਨਾਂ ਦਾ ਰਿਕਾਰਡ ਕਢਾ ਲਓ ਅਸੈਂਬਲੀ 'ਚੋਂ ਵੀ ਕਦੀ ਉਹਨਾਂ ਨੇ ਆਪਣੇ ਹਲਕੇ ਦਾ ਮੁੱਦਾ ਉੱਥੇ ਚੁੱਕਿਆ? ਜਿਹੜਾ ਬੰਦਾ 117 'ਚ ਹੀ ਗੱਲ ਨਹੀਂ ਕਰ ਸਕਦਾ, ਉਹ 583 ਜਾ ਕੇ ਕਿੱਦਾਂ ਆਪਣੇ ਗੱਲ ਕਰੇਗਾ ਉਹਦੇ ਵਾਸਤੇ? ਉਹ ਤੋਂ ਪਹਿਲਾਂ ਸੰਨੀ ਦਿਓਲ ਜੀ ਬਣੇ ਬੀਜੇਪੀ ਵੱਲੋਂ, ਉਹਨਾਂ ਨੇ ਕੀ ਉੱਥੇ ਗੱਲ ਕੀਤੀ? ਉਹਨਾਂ ਨੇ ਮੇਰੇ ਖਿਆਲ ਨਾਲ ਹਾਜ਼ਰ ਵੀ ਨਹੀਂ ਹੋਏ। ਤੇ ਇਦਾਂ ਦੇ ਲੋਕੀ ਬੜੇ ਲੋਕਾਂ ਚਾਅ ਲਾ ਲਏ ਨੇ ਇਹਨਾਂ ਨੂੰ ਵੋਟਾਂ ਪਾ ਕੇ। ਬਾਕੀ ਗੱਲ ਕਰਦੇ ਹਾਂ ਰੰਧਾਵਾ ਸਾਹਿਬ ਦੀ, ਤੇ ਆਪਾਂ ਕੰਪੇਅਰ ਕਰਦੇ ਹਾਂ ਚੀਮਾ ਸਾਹਿਬ। ਤੁਸੀਂ ਵੀ ਜਾਣਦੇ ਹੋ ਕਿ ਚੀਮਾ ਸਾਹਿਬ ਬੜੇ ਵੈਲ ਐਜੂਕੇਟਡ ਨੇ, ਬੇਦਾਗ ਨੇ।
ਬੇਦਾਗ ਨੇ, ਸਭ ਤੋਂ ਵੱਡੀ ਗੱਲ।
ਇੱਕ ਐਜੂਕੇਸ਼ਨ ਮਿਨਿਸਟਰ ਪਹਿਲਾ ਵਾ ਜਿਹਦੇ ਤੇ ਕੋਈ ਦਾਗ ਨਹੀਂ ਲੱਗਾ। ਨਹੀਂ ਤੇ ਮੈਂ ਕਹਿੰਦਾ ਕਿ ਸਾਰੇ ਹਿੰਦੁਸਤਾਨ 'ਚ ਜਿੰਨੇ ਵੀ ਸਿੱਖਿਆ ਮੰਤਰੀ ਬਣਦੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਘਰਾਂ ਦੇ ਅੱਗੇ ਧਰਨੇ ਲੱਗਦੇ ਨੇ ਜਾਂ ਉਹਨਾਂ ਦੇ ਬਦਲੀਆਂ ਦੇ ਪੈਸਿਆਂ ਦੇ ਦਾਗ ਲੱਗਦੇ।
ਬਿਲਕੁਲ ਬਿਲਕੁਲ।
ਚੀਮਾ ਸਾਹਿਬ ਵਾਹਿਦ ਇੱਕ ਇਹੋ ਜਿਹੇ ਸ਼ਖਸ ਨੇ ਜਿਨ੍ਹਾਂ ਦੇ ਉੱਤੇ ਕੋਈ ਦਾਗ ਨਹੀਂ ਲੱਗਾ, ਤੇ ਗੱਲ ਜਿਹੜੀ ਤਰੀਕੇ ਨਾਲ ਬਖੂਬੀ ਇਹ ਰੱਖ ਸਕਦੇ ਨੇ ਆਪਣੇ ਲੋਕ ਸਭਾ ਦੇ ਮੁੱਦੇ, ਆਪਣੇ ਹਲਕੇ ਦੇ ਮੁੱਦੇ, ਉਹਨਾਂ ਹੋਰ ਕੋਈ ਨਹੀਂ ਰੱਖ ਸਕਦਾ। ਲੋਕਾਂ ਦਾ ਪੂਰਾ ਵਿਸ਼ਵਾਸ ਹੈ ਕਿ ਚੀਮਾ ਸਾਹਿਬ ਇੱਕ ਤੇ ਸਾਡੀ ਪਹੁੰਚ ਨੇ, ਦੂਜੇ ਸਾਰੇ ਲੀਡਰ ਕਿਸੇ ਦੀ ਪਹੁੰਚ ਹੀ ਨਹੀਂ ਹੈ, ਤੇ ਚੀਮਾ ਸਾਹਿਬ ਜਿਹੜੇ ਨੇ ਬੜੇ ਵਧੀਆ ਤਰੀਕੇ ਦੇ ਨਾਲ ਲੋਕਾਂ ਦੇ ਮੁੱਦੇ ਰੱਖ ਸਕਦੇ, ਲੋਕਾਂ ਦੀ ਪਸੰਦ ਵੀ ਨੇ। ਇਹਨਾਂ ਤੇ ਕੋਈ ਕੰਟਰੋਵਰਸ਼ੀਅਲ ਨਹੀਂ ਹੈ, ਕੋਈ ਕਿਸੇ ਦੇ ਧੜੇਬਾਜ਼ ਨਹੀਂ ਹੈ। ਸਾਰੇ ਹੀ ਜਿੰਨੇ ਧੜੇ ਨੇ, ਸਾਰੇ ਆਪਣੇ ਵਿਧਾਨ ਸਭਾ ਦੇ ਮੁੱਦੇ ਛੱਡ ਕੇ, ਆਪਣੇ ਰੌਲੇ ਛੱਡ ਕੇ ਤੇ ਸਾਰੇ ਚੀਮਾ ਸਾਹਿਬ ਦੀ ਮਦਦ ਕਰਨੇ ਨੇ ਤੇ ਬੜੀ ਸ਼ਾਨ ਨਾਲ ਜਿੱਤਣ।
ਅੱਛਾ, ਇੱਕ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਲੋਕਾਂ ਦੀ ਆਵਾਜ਼ ਸੀ ਕਿ ਇਲਾਕੇ ਦਾ ਹੀ ਕੋਈ ਉਮੀਦਵਾਰ ਆਵੇ, ਪਰ ਚੀਮਾ ਸਾਹਿਬ ਜੇਕਰ ਗੱਲ ਕੀਤੀ ਜਾਏ ਬਾਹਰੋਂ ਆਏ ਨੇ, ਫਿਰ ਕਿਤੇ ਨਾ ਕਿਤੇ ਇਸ ਚੀਜ਼ ਦਾ ਫਰਕ ਨਹੀਂ ਪਏਗਾ
ਨਹੀਂ, ਬਾਹਰੋਂ ਨਹੀਂ ਆਏ। ਨਹੀਂ ਨਹੀਂ ਨਹੀਂ, ਦੇਖੋ, ਉਹ ਤੇ ਉਹਨਾਂ ਦਾ ਜ਼ਿਲ੍ਹਾ ਗੁਰਦਾਸਪੁਰ ਦਾ ਜਨਮ ਹੈ, ਮਾੜੀ ਉੱਚੀਆਂ ਪਿੰਡ ਹੈ ਉਹਨਾਂ ਦਾ, ਪੜ੍ਹੇ ਇੱਥੇ, ਸਕੂਲ ਦੀ ਐਜੂਕੇਸ਼ਨ, ਰਾਜਨੀਤੀ ਇੱਥੋਂ ਸ਼ੁਰੂ ਕੀਤੀ।
ਜਨਮ ਦਾ? ਜੀ।
ਤੇ ਵੱਡੀ ਗੱਲ, ਸਾਡੇ ਪਾਰਟੀ ਦੇ ਦਫ਼ਤਰ 'ਚ ਹੀ ਬੈਠੇ ਨੇ ਜਾ ਕੇ, ਇੱਥੋਂ ਜਾ ਕੇ ਪਾਰਟੀ ਦੇ ਦਫ਼ਤਰ 'ਚ ਬਹਿਣਾ ਤੇ ਬੰਦਾ ਜ਼ਿਲ੍ਹਾ ਨਹੀਂ ਛੱਡ ਜਾਂਦਾ। ਉਹ ਤੇ ਠੀਕ ਹੈ, ਉੱਥੇ ਪਾਰਟੀ ਨੇ ਡਿਊਟੀ ਲਾਈ, ਦਫ਼ਤਰ 'ਚ ਕੰਮ ਕਰਦੇ ਨੇ। ਜੇ ਗੁਰੂ ਦੀ ਕਿਰਪਾ ਹੁੰਦੀ ਇੱਥੇ ਬਣਦੇ ਤੇ ਉਹ ਪੱਕੇ ਤੌਰ ਤੇ ਇੱਥੇ ਰਹਿਣਗੇ, ਅੱਗੇ ਵੀ ਰਹਿੰਦੇ ਨੇ, ਗਾਂਹ ਵੀ ਰਹਿਣਗੇ, ਹਲਕੇ 'ਚ ਰਹਿਣਗੇ।
ਡਿਪਟੀ ਸੀਐਮ ਨੂੰ ਕਿੱਦਾਂ ਦੇਖਦੇ?
ਦੇਖੋ, ਡਿਪਟੀ ਸੀਐਮ ਨੂੰ ਆਪਣੇ ਧੜੇ ਦੀਆਂ ਵੋਟਾਂ, ਉਹਨਾਂ ਦੀ ਪਾਰਟੀ ਦੀਆਂ ਤੁਸੀਂ ਮੇਰੇ ਨਾਲੋਂ ਬਖੂਬੀ ਜਾਣਦੇ ਹੋ। ਉੱਥੇ ਇੱਕ ਦੂਜੇ ਨੂੰ ਮਾਰਨ ਵਾਲੀ ਨੀਤੀ ਚੱਲਣ ਡਈ ਹੈ। ਉਹ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ, ਜਨਤਾ ਵੀ ਇਹ ਗੱਲ ਜਾਣਦੀ ਹੈ ਵੀ ਕੌਣ ਨੇ ਕਿਹਨੂੰ ਮਾਰਨਾ ਹੈ। ਉਹਨਾਂ ਨੂੰ ਵੀ ਪਤਾ, ਰੰਧਾਵਾ ਸਾਹਿਬ ਨੂੰ ਵੀ ਪਤਾ ਵੀ ਕੌਣ ਕੌਣ ਮਾਰਨਾ ਨੇ।
ਕਹਿੰਦੇ ਰੰਧਾਵਾ ਸਾਹਿਬ ਬੋਲਦੇ ਨਹੀਂ ਸਹੀ ਤਰੀਕੇ ਨਾਲ।
ਉਹਨਾਂ ਦਾ ਜਿਹੜੀ ਬੋਲਣ ਦਾ ਤਰੀਕਾ ਨਾ, ਉਹ ਬੜਾ ਕਹਿ ਸਕਦੇ ਰਫ ਟਫ ਹੈ। ਮਤਲਬ ਉਹਨਾਂ ਕੀ ਕਦੋਂ ਕਿਹਨੂੰ ਬੋਲ ਦੇਣਾ, ਕਿਸੇ ਨੂੰ ਪਤਾ ਹੀ ਨਹੀਂ। ਜਿਹੜੀ ਵਿਧਾਨ ਸਭਾ ਵੀ ਕਿਤੇ ਕੁਦਰਤੀ ਚਲੋ ਉਹਨਾਂ ਦੀ ਕਿਸਮਤ 'ਚ ਹੀ ਤੇ ਜਿੱਤ ਗਏ, ਨਹੀਂ ਤੇ 400 ਵੋਟ ਦਾ ਕੋਈ ਫਰਕ ਨਹੀਂ ਹੁੰਦਾ। ਇਹ ਸਭ ਉਹਨਾਂ ਦੀ ਜ਼ੁਬਾਨ ਕਰਕੇ ਹੈ ਤੇ ਉਹ ਜ਼ੁਬਾਨ ਦਾ ਰਸ ਤੇ ਬੰਦੇ ਨੂੰ ਮਿਲਦੇ ਮਿਲਦੇ ਕਿਤੇ ਨਾ ਕਿਤੇ ਤੇ ਲੋਕੀ ਦੇਣਗੇ।
ਮੌਜੂਦਾ ਵਿਧਾਇਕ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ?
ਉਹ ਵਿਧਾਇਕ ਸਾਹਿਬ ਆਪਣੇ ਹਲਕੇ 'ਚ ਉਹਨਾਂ ਨੂੰ ਬੜੀ ਵਧੀਆ ਵੋਟ ਪਈ ਤੇ ਮੈਨੂੰ ਨਹੀਂ ਲੱਗਦਾ ਪਿਆ ਐਤਕਾਂ ਆਪਣਾ ਹਲਕਾ ਵੀ ਉਹ ਬਚਾ ਸਕਣ, ਬਾਕੀ ਅੱਗੇ ਰੱਬ ਜਾਣੇ।
28,000 ਨਾਲ ਜਿੱਤੇ ਸੀ ਪਿਛਲੀ ਵਾਰੀ।
ਮੈਂ ਕਿਹਾ ਭਾਵੇਂ 50 ਨਾਲ ਜਿੱਤੇ ਹੋਣ ਜੀ, ਉੱਥੇ 50-50 ਵਾਲੇ ਵੀ ਹਾਰਨੇ ਨੇ, ਇਹ ਤੇ ਫਿਰ 28 ਨਾਲ ਜਿੱਤੇ ਆ।
13-0 ਦਾ ਯਾਨੀ ਕਿ ਉਹਨਾਂ ਦਾ ਨਾਅਰਾ ਫਿਰ ਨਹੀਂ ਹੋਏਗਾ ਪੂਰਾ?
ਦੇਖੋ, 13-0 ਦਾ ਨਾਅਰਾ ਉਹਨਾਂ ਦਾ, 13-0 ਦਾ ਨਾਅਰਾ ਉਹਨਾਂ ਦਾ ਸਹੀ ਹੋਏਗਾ ਕਿ ਇਹਨਾਂ ਨੂੰ ਜ਼ੀਰੋ ਹੀ ਮਿਲਣੀ ਹੈ, 13 ਬਾਕੀ ਪਾਰਟੀਆਂ ਲੈਣਗੀਆਂ ਰਲ ਮਿਲ ਕੇ।
ਅੱਛਾ, ਤੁਸੀਂ ਲਗਾਤਾਰ ਵਿਚਰਦੇ ਪਏ ਹੋ ਜਾ ਕੇ ਲੋਕਾਂ ਦੇ ਨਾਲ, ਦਲਜੀਤ ਸਿੰਘ ਚੀਮਾ ਦੇ ਨਾਲ ਲਗਾਤਾਰ ਤੁਸੀਂ ਜਾ ਰਹੇ ਹੋ ਅਲੱਗ-ਅਲੱਗ ਹਲਕਿਆਂ ਦੇ ਵਿੱਚ। ਲੋਕਾਂ ਦਾ ਰੁਝਾਨ ਤੁਸੀਂ ਕਹਿ ਰਹੇ ਹੋ ਚੰਗਾ ਵਾ, ਪਰ ਮੁਸ਼ਕਲਾਂ ਕਿੱਦਾਂ ਦੀਆਂ ਲੋਕਾਂ ਦੀਆਂ?
ਦੇਖੋ, ਲੋਕਾਂ ਦੀ ਇੱਥੇ ਹਲਕੇ 'ਚ ਬੜੀਆਂ ਗੰਭੀਰ ਮੁਸ਼ਕਲਾਂ ਨੇ। ਇੱਕ ਤੇ ਅੱਜ ਤੱਕ ਸਾਡੇ ਜ਼ਿਲ੍ਹੇ ਦੇ ਵਿੱਚੋਂ ਬੜੇ ਨਾਮਵਰ ਖਿਡਾਰੀ ਨਿਕਲੇ ਨੇ।
ਬਿਲਕੁਲ ਜੀ।
ਪਰ ਉਹਨਾਂ ਨੇ ਕੋਚਿੰਗ ਕਿੱਥੇ ਜਾ ਕੇ ਲਈ? ਜਲੰਧਰ, ਕਿਸੇ ਨੇ ਲਈ ਪਟਿਆਲੇ। ਕਿਉਂ ਨਹੀਂ ਅੱਜ ਤੱਕ ਕੋਈ ਇੰਟਰਨੈਸ਼ਨਲ ਲੈਵਲ ਦਾ ਸਟੇਡੀਅਮ ਗੁਰਦਾਸਪੁਰ 'ਚ ਬਣ ਸਕਿਆ? ਬਿਲਕੁਲ। ਸਾਡੇ ਹਲਕੇ 'ਚ ਬੜੇ ਮੁੰਡੇ ਨੇ ਜਿਹੜੇ ਮਿਹਨਤ ਕਰਕੇ ਅੱਗੇ ਆਉਣਾ ਚਾਹੁੰਦੇ ਨੇ, ਪਰ ਪਲੇਟਫਾਰਮ ਨਹੀਂ ਹੈਗਾ। ਉਹਦੇ ਵਾਸਤੇ ਪਹਿਲੀ ਪਹਿਲ ਤੇ ਬੱਚਿਆਂ ਦੀ, ਨੌਜਵਾਨਾਂ ਦੀ ਉਹ ਆ ਵੀ ਅਸੀਂ ਚੀਮਾ ਸਾਹਿਬ ਨੂੰ ਕਿਹਾ ਵੀ ਤੁਸੀਂ ਜ਼ਿਲ੍ਹੇ 'ਚ ਕਿਤੇ ਸਟੇਡੀਅਮ ਇੰਟਰਨੈਸ਼ਨਲ ਲੈਵਲ ਦਾ ਇੱਕ ਤੇ ਦੂਜੇ ਪੰਜਾਬ ਲੈਵਲ ਦੇ ਦੋ ਸਟੇਡੀਅਮ ਬਣਾਉਣੇ ਆ। ਮਿੱਲ ਵੱਲੋਂ ਆਪਾਂ ਗੱਲ ਕੀਤੀ ਕਿ ਮਿੱਲ ਹੁਣ ਜੋ ਹਾਲਾਤ ਨੇ, ਮਿੱਲ ਤੇ ਚੱਲਣੀ ਨਹੀਂ।
ਬਿਲਕੁਲ।
ਤੇ ਏਮਜ਼ ਨਾਲ ਦਾ ਹਸਪੀਟਲ ਇੱਕ ਇਸੇ ਮਿੱਲ ਦੀ ਬਿਲਡਿੰਗ 'ਚ ਆ ਜਾਏਗਾ ਤੇ ਸਾਡੇ ਸਾਰੇ ਜ਼ਿਲ੍ਹੇ ਨੂੰ ਉਹਦਾ ਬੜਾ ਵੱਡਾ ਫਾਇਦਾ ਹੋਏਗਾ। ਇੱਕ ਤਾਂ ਰੁਜ਼ਗਾਰ ਮਿਲੇਗਾ, ਇੱਕ ਸਾਡੀਆਂ ਸਿਹਤ ਸੇਵਾਵਾਂ ਜਿਹੜੀਆਂ ਉਹ ਬਿਹਤਰ ਹੋਣਗੀਆਂ। ਇਹੋ ਜਿਹੇ ਮੁੱਦੇ ਚੀਮਾ ਸਾਹਿਬ ਨੇ ਰੱਖੇ ਨੇ ਤੇ ਬਹੁਤ ਵਧੀਆ ਲੋਕਾਂ ਦੇ ਜਿਹੜੇ ਲੋਕਾਂ ਨਾਲ ਜੁੜੇ ਮੁੱਦੇ ਨੇ ਨਾ, ਉਹ ਲੈ ਕੇ ਚੱਲੇ ਨੇ। ਜੇ ਕੋਈ ਛੋਟੇ ਮੋਟੇ ਪੁਲ ਨੇ ਬਣਨ ਵਾਲੇ ਮਕੌੜੇ ਸਾਈਡ ਵਾਲੇ, ਉਹ ਸਹੀ ਕਰਨੇ, ਉਹ ਵੀ ਬਾਦਲ ਸਾਹਿਬ ਨੇ ਬਣਾਏ ਉਦੋਂ ਫੱਟਿਆਂ ਦੇ ਪੁਲ, ਉਹ ਪੱਕੇ ਕਰਨੇ ਨੇ। ਬਾਕੀ ਚੀਮਾ ਸਾਹਿਬ ਬੜੇ ਬਰੀਕੀ ਦੇ ਨਾਲ ਸੋਚਦੇ, ਜਦੋਂ ਕੋਈ ਲੋਕੀ ਮੁੱਦਾ ਲੈ ਕੇ ਆਉਂਦੇ ਨੇ, ਉਹਨੂੰ ਤਰੀਕੇ ਨਾਲ ਵਧੀਆ ਤਰੀਕੇ ਨਾਲ ਮੈਨੂੰ ਉਮੀਦ ਆ ਵੀ ਗੁਰੂ ਕਿਰਪਾ ਕਰੇ ਬਣਦੇ ਨੇ ਤੇ ਸਾਡੇ ਉਹ ਮੁੱਦੇ ਪਹਿਲ ਦੇ ਆਧਾਰ ਤੇ ਹੱਲ ਕਰਨਗੇ।
ਕਿਉਂਕਿ ਮਾਲ ਸਾਹਿਬ, ਪੁਲ ਦੀ ਗੱਲ ਕਰਦੇ ਪਏ ਹਾਂ ਆਪਾਂ, ਪੁਲ 75 ਸਾਲ ਹੋ ਗਏ ਨੇ, ਆਪਣੀਆਂ ਸਰਕਾਰਾਂ ਬਹੁਤ ਸਾਰੀਆਂ ਆਈਆਂ ਚਲੇ ਗਈਆਂ ਰਾਜ ਕਰਕੇ, ਪਰ ਪੁਲ ਦਾ ਮਸਲਾ ਕਿਸੇ ਵੀ ਹੱਲ ਨਹੀਂ ਹੋਇਆ। ਮਕੌੜਾ ਪੱਤਨ ਦੀ ਗੱਲ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ, ਲੱਕੜ ਦਾ ਪੁਲ ਅੱਜ ਵੀ ਜਦੋਂ ਬਰਸਾਤ ਜ਼ਿਆਦਾ ਆਉਂਦੀ ਹੈ ਪੁਲ ਟੁੱਟ ਜਾਂਦਾ, ਰਸਤਾ ਹੀ ਬੰਦ ਹੋ ਜਾਂਦਾ। ਉਧਰ ਜਿਹੜੇ ਪਿੰਡ ਨੇ ਉਹ ਬਿਲਕੁਲ ਖਤਮ ਹੀ ਹੋ ਜਾਂਦੇ ਆ, ਉਹਨਾਂ ਦਾ ਆਉਣਾ ਜਾਣਾ ਹੀ ਬੰਦ ਹੋ ਜਾਂਦਾ।
ਵੀ ਉਸੇ ਕਰਕੇ ਤੇ ਇਹੋ ਤੇ ਗਿਲਾ ਲੋਕਾਂ ਨੂੰ ਉਧਰ ਦਿਆਂ ਨੂੰ।
ਜੀ।
ਉਧਰ ਘੱਟੋ ਘੱਟ ਮੇਰੇ ਖਿਆਲ ਨਾਲ 12-14 ਹਜ਼ਾਰ ਵੋਟ ਵੱਧ, ਮਤਲਬ ਵੋਟਰ ਸ਼ਾਇਦ ਵੱਧ ਹੋਣ, ਜਿਹੜੇ ਇਸੇ ਗੱਲ ਤੋਂ ਰੋਂਦੇ ਨੇ ਵੀ ਮੁੜ ਕੇ ਸਾਡੀ ਬਾਤ ਹੀ ਨਹੀਂ ਪੁੱਛਦਾ, ਅਸੀਂ ਤੇ ਪਾਕਿਸਤਾਨ ਚੋਂ ਵੀ ਟੁੱਟੇ ਹਾਂ ਤੇ ਇੱਧਰੋਂ ਵੀ ਟੁੱਟੇ ਹਾਂ, ਸਾਡੇ ਲਈ ਤੇ ਆਜ਼ਾਦੀ ਆਈ ਨਹੀਂ। ਉਹਦੇ ਵਾਸਤੇ ਆਪਾਂ ਇਹ ਵਿਸ਼ਵਾਸ ਨਾਲ ਕਹਿ ਸਕਦੇ ਹਾਂ ਵੀ ਚੀਮਾ ਸਾਹਿਬ ਵੀ ਉਦੋਂ ਗਏ, ਜਾ ਕੇ ਹੋ ਕੇ ਆਏ, ਅਸੀਂ ਵੀ ਗਏ ਹਾਂ, ਵੀ ਇਹ ਪੁਲ ਦੇ ਮਸਲੇ ਤੇ ਬੜੀ ਪਹਿਲਾਂ ਹੱਲ ਹੋਣੇ ਚਾਹੀਦੇ, ਜਦੋਂ ਕਿਤੇ ਸਰਕਾਰ ਬਣੀ ਉਦੋਂ ਹੀ ਹੱਲ ਹੋਣੇ ਚਾਹੀਦੇ।
ਬਿਲਕੁਲ।
ਕਿਉਂ ਨਹੀਂ ਹੋਇਆ ਅਜੇ ਤੱਕ? ਇਹ ਜਿਹੜਾ ਕੋਈ ਮੈਂਬਰ ਪਾਰਲੀਮੈਂਟ ਬਣਦਾ ਉਹ ਬਣ ਕੇ ਮੁੜ ਕੇ ਭੁੱਲ ਜਾਂਦਾ, ਮੁੜ ਕੇ ਕਿਸੇ ਦੀ ਬਾਤ ਨਹੀਂ ਪੁੱਛਦਾ ਵੋਟਾਂ ਤੋਂ ਬਾਅਦ। ਪਰ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਆਪਣੇ ਵੋਟਰਾਂ ਦੇ ਨਾਲ ਹੈ। ਕੁਦਰਤੀ ਬਦਕਿਸਮਤੀ ਕਹਿ ਲਓ ਜਾਂ ਇਹਨੂੰ ਕੀ ਕਹਿ ਸਕਦੇ ਹਾਂ ਆਪਾਂ ਵੀ ਉਧਰ ਕਦੀ ਅਕਾਲੀ ਦਲ ਦਾ ਬੰਦਾ ਖਲੋਤਾ ਨਹੀਂ, ਸਮਝੌਤੇ ਤਹਿਤ ਉਹ ਸੀਟਾਂ ਉਧਰ ਰਹਿੰਦੀਆਂ ਸੀ, ਉਹ ਲੋਕੀ ਵੋਟ ਤੇ ਪਾ ਦਿੰਦੇ ਸੀ, ਪਰ ਮੁੜ ਕੇ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਵੀ ਕਿਹਨੇ ਪਾਈ ਆ, ਕਿਹੜੇ ਖਾਤੇ 'ਚ ਪਈ ਆ। ਹੁਣ ਉਹ ਇੱਕ ਖਾਤੇ 'ਚ ਆ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ। ਸ਼੍ਰੋਮਣੀ ਅਕਾਲੀ ਦਲ ਵਿਸ਼ਵਾਸ ਦਿਵਾਉਂਦਾ ਉਹਨਾਂ ਨੂੰ ਕਿ ਅਸੀਂ ਚੀਮਾ ਸਾਹਿਬ ਦੇ ਕੋਲੋਂ ਭਾਵੇਂ ਜਿੱਦਾਂ ਮਰਜ਼ੀ ਕਰਾਈਏ, ਉਹ ਪੁਲਾਂ ਦੇ ਮਸਲੇ ਜ਼ਰੂਰ ਹੱਲ ਕਰਾਵਾਂਗੇ।
ਜਿਸ ਤਰੀਕੇ ਨਾਲ ਬੀਜੇਪੀ ਵੱਲੋਂ ਸੰਨੀ ਦਿਓਲ ਸੀ ਪਿਛਲੀ ਵਾਰੀ ਸਾਂਸਦ, ਕੰਮ ਨਹੀਂ ਕੀਤਾ, ਹਲਕੇ 'ਚ ਨਹੀਂ ਆਏ, ਫਰਕ ਲੱਗੇਗਾ ਉਹਦੇ ਨਾਲ ਬੀਜੇਪੀ ਨੂੰ?
ਬਹੁਤ ਵੱਡਾ ਫਰਕ ਲੱਗੇਗਾ, ਬਹੁਤ ਵੱਡਾ ਫਰਕ ਲੱਗੇਗਾ, ਕਿਉਂਕਿ ਹਰ ਵਾਰ ਕਈ ਲੰਮੇ ਸਮੇਂ ਤੋਂ ਜਿਹੜਾ ਆਉਂਦੇ ਸੀ ਸਾਂਸਦ ਬਣਦੇ ਸੀ ਜਿੱਤ ਕੇ ਤੇ ਮੁੜ ਕੇ ਲੱਭਦੇ ਨਹੀਂ। ਤੇ ਸੰਨੀ ਦਿਓਲ ਨੇ ਤੇ ਭਲਾ ਬਿਲਕੁਲ ਹੀ ਕੰਮ ਐਂ ਸਾਫ਼ ਕਰ ਦਿੱਤਾ ਨਾ। ਜੇ ਕਿਤੇ ਐਤਕਾਂ ਲੈ ਆਉਂਦੇ ਕੋਈ ਐਕਟਰ ਤੇ ਪਤਾ ਲੱਗ ਜਾਣਾ ਸੀ, ਉਹ ਤੇ ਚਲੋ ਲੋਕਲ ਕਰਕੇ ਉਹਨੂੰ ਹੋ ਸਕਦਾ ਸੁਜਾਨਪੁਰ ਜਾਂ ਦੀਨਾਨਗਰ ਤੋਂ ਥੋੜ੍ਹੀਆਂ ਵੋਟਾਂ ਪੈ ਜਾਣ, ਬਾਕੀ ਸਾਡੇ ਜ਼ਿਲ੍ਹਿਆਂ 'ਚ ਉਹਨੂੰ ਇੱਕ ਵੋਟ ਵੀ ਕੋਈ 5-5 7-7 ਹਜ਼ਾਰ ਵੋਟ ਸ਼ਾਇਦ ਲੈ ਜੇ, ਇਹਦੋਂ ਵੱਧ ਵਾਲੀ ਕੋਈ ਗੱਲ ਹੈ ਨਹੀਂ।
ਅੱਛਾ, ਲਗਾਤਾਰ ਕੰਪੇਨਿੰਗ ਹੋ ਰਹੀ ਹੈ, ਸਟੇਜਾਂ ਤੇ ਸੰਬੋਧਿਤ ਕੀਤਾ ਜਾ ਰਿਹਾ, ਪਰ ਇਸ ਵਾਰ ਦੀ ਗੱਲ ਕੀਤੀ ਹੈ, ਇਸ ਵਾਰ ਇਲੈਕਸ਼ਨ ਦੇ ਵਿੱਚ ਨਸ਼ੇ ਦਾ ਮੁੱਦਾ ਜਿਹੜਾ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ। ਨਹੀਂ ਤੇ ਜੇਕਰ ਪਿੱਛੇ ਝਾਤ ਮਾਰੀਏ ਨੇ, ਜਦੋਂ ਪ੍ਰਚਾਰ ਹੁੰਦਾ ਸੀ, ਸਟੇਜ ਦੇ ਉੱਤੇ ਸੰਬੋਧਿਤ ਕੀਤਾ ਜਾਂਦਾ ਸੀ, ਨਸ਼ੇ ਦਾ ਮੁੱਦਾ ਇੱਕ ਅਹਿਮ ਮੁੱਦਾ ਹੁੰਦਾ ਸੀ, ਪਰ ਇਸ ਵੇਲੇ ਨਸ਼ਾ ਵੀ ਵੱਧ ਗਿਆ, ਪਰ ਨਸ਼ੇ ਦਾ ਮੁੱਦਾ ਨਹੀਂ ਇਸ ਵੇਲੇ ਉਠਾਇਆ ਜਾ ਰਿਹਾ।
ਦੇਖੋ, ਨਸ਼ੇ ਦਾ ਮੁੱਦਾ ਕਿਤੇ ਅਸੀਂ ਆਪਣੇ ਹਲਕੇ ਤੇ ਚੁੱਕ ਰਹੇ ਹਾਂ, ਜਿੱਥੇ ਜਿੱਥੇ ਕਿ ਲੋੜ ਹੈ ਚੁੱਕ ਰਹੇ, ਪਰ ਦਿੱਕਤ ਇਹ ਆ, ਇਹ ਮੁੱਦਾ ਵਾ ਪੰਜਾਬ ਗੌਰਮੈਂਟ ਦਾ, ਇਹਨੂੰ ਪੰਜਾਬ ਨੇ ਹੱਲ ਕਰਨਾ ਹੈ।
ਜੀ ਜੀ।
ਪੰਜਾਬ ਸਰਕਾਰ ਚਾਹੇ ਤੇ ਕੀ ਨਸ਼ਾ ਬੰਦ ਨਹੀਂ ਹੋ ਸਕਦਾ? ਜੇ ਇੱਕ ਕਿਸਾਨ ਕਿਤੇ ਮਿੱਟੀ ਦੀ ਟਰਾਲੀ ਪੁੱਟ ਲੈਂਦਾ ਤੇ ਪੁਲਿਸ ਨੂੰ ਪਤਾ ਲੱਗ ਜਾਂਦਾ, ਅੱਗ ਲੱਗਦੀ ਹੈ ਤੇ ਇਹਨਾਂ ਨੂੰ ਉੱਤੋਂ ਇੰਟਰਨੈਟ ਰਾਹੀਂ ਪਤਾ ਲੱਗਦਾ ਵੀ ਕਿੱਥੇ ਅੱਗ ਲੱਗੀ ਹੈ। ਨਸ਼ਾ ਨਹੀਂ ਵੇਖਦਾ ਫੜ ਸਕਦੇ? ਨਸ਼ੇ ਦਾ ਇਰਾਦਾ ਹੀ ਨਹੀਂ ਹੈ ਕੋਈ ਇਹਨਾਂ ਦਾ ਬੰਦ ਕਰਾਉਣ ਦਾ। ਨਸ਼ਾ ਬੰਦ ਕਰਾਉਣ ਦਾ ਇਰਾਦਾ ਹੋਵੇ ਤੇ ਨਸ਼ਾ ਤੇ ਹੋ ਜਾਂਦਾ 24 ਘੰਟਿਆਂ 'ਚ ਬੰਦ। ਇਹ 3-3 ਮਹੀਨੇ ਦਾ ਟਾਈਮ ਲਿਆ, ਇੱਕ ਨੇ ਪਹਿਲਾਂ 4 ਹਫ਼ਤੇ ਦਾ ਲਿਆ ਸੀ, ਉਹਨੇ ਡਬਲ ਕਰਤਾ, ਇਹਨਾਂ 3 ਮਹੀਨੇ ਦਾ ਲਿਆ ਸੀ, ਇਹਨਾਂ 3 ਗੁਣਾ ਕਰਤਾ। ਹੁਣ ਤੇ ਕਰਿਆਨੇ ਦੀਆਂ ਦੁਕਾਨਾਂ ਤੋਂ ਨਸ਼ਾ ਮਿਲ ਰਿਹਾ। ਨਸ਼ੇ ਦਾ ਮੁੱਦਾ ਬਹੁਤ ਵੱਡਾ, ਪਰ ਲੋਕਾਂ ਨੂੰ ਪਤਾ ਕਿ ਇਹ ਸੈਂਟਰ ਦੀ ਸਰਕਾਰ ਦੀ ਵੋਟ ਹੈ ਤੇ ਇਹਦੇ ਤੇ ਇਹਨੂੰ ਮੁੱਦੇ ਤੇ ਐਵੇਂ ਮੁੱਦਾ ਤੇ ਕਰਨਾ ਲੋਕਲ ਸਰਕਾਰ ਨੇ। ਸਰਕਾਰ 'ਚ 92 ਐਮਐਲਏ ਨੇ, 7 ਇਹਨਾਂ ਦੇ ਰਾਜ ਸਭਾ ਮੈਂਬਰ ਨੇ। ਕਹਿੰਦਾ ਮੈਨੂੰ 13 ਹੱਥ ਹੋਰ ਦੇ ਦਿਓ ਤੇ ਜਿਹੜੇ 7 ਦਿੱਤੇ ਨੇ, ਉਹਨਾਂ ਨੇ ਅੱਜ ਤੱਕ ਪੰਜਾਬ ਦਾ ਕਦੋਂ ਮੁੱਦਾ ਚੁੱਕਿਆ? ਕਦੋਂ ਉੱਥੇ ਗੱਲ ਇਹਨਾਂ ਨੇ ਕੀਤੀ ਹੈ ਇੰਟਰਨੈਸ਼ਨਲ ਲੈਵਲ ਦਾ? ਹੁਣ ਸਾਡੀ ਸਰਕਾਰ, ਮਜੀਠੀਆ ਸਾਹਿਬ ਬੋਲਦੇ ਨੇ, ਚੀਮਾ ਸਾਹਿਬ ਬੋਲਦੇ ਆ ਕਿ ਵਾਹਗਾ ਬਾਰਡਰ ਤੋਂ ਵਪਾਰ ਖੋਲ੍ਹਿਆ ਜਾਏ, ਟ੍ਰੇਡ ਖੋਲ੍ਹੀ ਜਾਏ। ਜੀ ਇਹ ਵਪਾਰ ਖੁੱਲ੍ਹਦਾ, ਹੁਣ ਪਾਕਿਸਤਾਨ ਨਾਲ ਟ੍ਰੇਡਿੰਗ ਸਾਡੀ ਚੱਲਦੀ ਹੈ, ਪਰ ਚੱਲਦੀ ਹੈ ਪੋਰਟਾਂ ਥਾਣੀ ਜਾਂ ਗੁਜਰਾਤ ਪੋਰਟ ਜਾਂ ਬੰਬੇ ਪੋਰਟ ਤੇ। ਕਿਉਂ ਨਹੀਂ ਰੋਡ ਖੁੱਲ੍ਹਦਾ? ਜਿਹੜਾ ਇੱਕ ਮਾਲ ਅੱਜ ਚੱਲਣਾ ਤੇ 15 ਦਿਨਾਂ ਬਾਅਦ ਇੰਡੀਆ ਦਿੱਲੀ ਪਹੁੰਚਣਾ, ਤੇ ਉਹ 2 ਘੰਟਿਆਂ 'ਚ ਕਿਉਂ ਨਹੀਂ ਆ ਸਕਦਾ?
ਮਾਹਲ ਸਾਹਿਬ, ਇੱਕ ਗੱਲ ਦੀ ਨਹੀਂ ਸਮਝ ਲੱਗੀ, ਪੰਜਾਬ ਸੂਬੇ ਦੀ ਗੱਲ ਕਰ ਲਈ, ਇੱਥੇ 13 ਦੇ ਨਾਲ ਲੜੀ ਜਾ ਰਹੀਆਂ ਨੇ, ਪਰ ਜੇ ਇਸ ਤੋਂ ਬਾਹਰ ਗੱਲ ਕਰੀਏ ਤੇ ਉੱਥੇ ਅਲਾਇੰਸ ਹੈ ਕਾਂਗਰਸ ਦਾ।
ਇਹ ਤੇ ਗੱਲ ਕਰ ਰਹੇ ਹਾਂ ਵੀ ਕਾਂਗਰਸ ਤੇ ਆਪ ਦਾ ਹਰ ਥਾਂ ਲਾਇਨ, ਹਰਿਆਣੇ 'ਚ ਇਕੱਠੀ ਵੋਟ ਮੰਗਦੇ ਨੇ, ਚੰਡੀਗੜ੍ਹ 'ਚ ਵੀ ਇਕੱਠੀ ਮੰਗਦੇ ਨੇ, ਤੇ ਪੰਜਾਬ 'ਚ ਆ ਕੇ ਕਹਿੰਦੇ ਨੇ ਵੱਖੋ। ਇਹ ਲੋਕਾਂ ਨੂੰ ਮੂਰਖ ਬਣਾਇਆ, ਇੱਥੇ ਮੂਰਖ ਬਣਾਇਆ ਜਾ ਰਿਹਾ ਜਾਣ ਕੇ।
ਇੱਥੇ ਪਾਣੀ ਪੀ ਪੀ ਕੋਸਦੇ ਨੇ ਇੱਕ ਦੂਜੇ ਨੂੰ।
ਲੋਕੀ ਸਮਝਦਾਰ ਨੇ ਵੀ ਇਹਨਾਂ ਦੀ ਕੀ ਪਾਲਿਸੀਆਂ ਨੇ, ਵੀ ਇਹਨਾਂ ਨੇ ਜੇ ਜਿੱਤਦੇ ਨੇ ਤਾਂ ਵੀ ਉੱਥੇ ਨੇ, ਨਾ ਜਿੱਤਦੇ ਨੇ ਤਾਂ ਵੀ ਉੱਥੇ ਨੇ। ਜਾਣਾ ਤੇ ਇਹਨਾਂ ਉਸੇ ਖਾਤੇ 'ਚ ਹੀ ਹੈ ਨਾ, ਇਹਨਾਂ ਦਾ ਖਾਤਾ ਕੋਈ ਨਹੀਂ। ਹੁਣ ਅਕਾਲੀ ਦਲ ਦਾ ਖਾਤਾ, ਅਕਾਲੀ ਦਲ ਪ੍ਰਮਾਤਮਾ ਕਰੇ ਕਿਰਪਾ ਜੇ ਕਰੇ ਜਿੱਤਦਾ, ਅਸੀਂ ਤੇ ਉੱਥੇ ਜਾਵਾਂਗੇ ਜਿੱਥੇ ਸਾਡੇ ਪੰਥਕ ਮੁੱਦੇ ਹੱਲ ਹੋਣਗੇ, ਸਾਡੇ ਪੰਜਾਬ ਦਾ ਮੁੱਦਾ ਹੱਲ ਹੋਏਗਾ, ਸਾਡਾ ਕਿਸਾਨੀ ਦਾ ਮੁੱਦਾ ਜਿਹੜੀ ਪਾਰਟੀ ਹੱਲ ਕਰੇਗੀ, ਸਾਡੇ ਬੰਦੇ ਉਹਦੇ ਨਾਲ ਜਾ ਕੇ ਖਲੋਣਗੇ।
ਕੱਲ੍ਹ ਤੁਹਾਡੇ ਹਲਕੇ ਦੇ ਵਿੱਚ ਸੀਐਮ ਭਗਵੰਤ ਮਾਨ ਆ ਰਹੇ ਨੇ। ਜ਼ਿਲ੍ਹਾ ਯੋਜਨਾ ਬੋਰਡ ਦੇ ਕਿਹਾ ਜਾਏ ਚੇਅਰਮੈਨ ਨੇ ਜਗਰੂਪ ਸੇਖਵਾਂ, ਉਹਨਾਂ ਵੱਲੋਂ ਇੱਕ ਰੈਲੀ ਬੁਲਾਈ ਗਈ ਹੈ। ਇੱਥੇ ਬੜੀ ਵੱਡਾ ਇਕੱਠ ਕੀਤਾ, ਉਹਨਾਂ ਦਾਅਵਾ ਕੀਤਾ ਕਿ ਬਹੁਤ ਵੱਡਾ ਇਕੱਠ ਕੀਤਾ ਜਾਵੇਗਾ, ਤਾਂ ਲੋਕ ਬੜੇ ਚਾਹਵਾਨ ਸੀ ਉਹਨਾਂ ਨੂੰ ਸੁਣਨ ਦੇ, ਇਸ ਕਰਕੇ ਉਹਨਾਂ ਨੂੰ ਇੱਥੇ ਲਿਆਉਣ ਲੱਗੇ।
ਦੇਖੋ, ਸਾਡੇ ਪੰਜਾਬ ਦੇ ਲੋਕ ਕੰਨ ਰਸੀਏ ਨੇ। ਇਹ ਤੇ ਫਿਲਮ ਵੇਖਣ ਚੱਲ ਜਾਂਦੇ ਨੇ ਬੜੀ ਬੜੀ ਦੂਰ ਤੱਕ, ਕਿਤੇ ਗਾਉਣ ਵਾਲਾ ਹੋਇਆ ਤੇ ਤਾਂ ਚੱਲ ਜਾਂਦੇ ਨੇ। ਤੇ ਇਹ ਵੀ ਕਮੇਡੀਅਨ ਨੇ ਗਾਉਣ ਵਾਲਾ, ਲੋਕਾਂ ਇਹਨੂੰ ਵੇਖਣ ਹੀ ਜਾਣਾ, ਇਹਨੂੰ ਵੋਟਾਂ ਪਾਉਣ ਨਹੀਂ ਜਾਣਾ। ਠੀਕ ਆ, ਦੁਨੀਆ ਜਾਏਗੀ ਵੇਖਣ, ਕਿਉਂਕਿ ਇਹਨੇ ਬੜੇ ਚੁਟਕਲੇ ਸੁਣਾਉਣੇ ਨੇ, ਕਦੀ ਪਾਣੀ ਸਿਰ 'ਚ ਪਾਉਣਾ, ਕਦੀ ਗੁਆਂਢੀ ਦੇ ਸਿਰ 'ਚ ਪਾਉਣਾ, ਕਦੀ ਕੂਲ ਲਿਪ ਲੈਣੀ ਹੈ, ਕਦੀ ਕੁਛ ਲੈਣਾ। ਇਹਦੇ ਲੋਕੀ ਇਹਨੂੰ ਨੌਟੰਕੀ ਵੇਖਣ ਜਾਂਦੇ ਨੇ, ਵੋਟਾਂ ਪਾਉਣ ਨਹੀਂ ਜਾਂਦੇ।
ਜੀ ਬਿਲਕੁਲ, ਬੇਬਾਕ ਲੀਡਰ ਸੀ ਗੁਰਇਕਬਾਲ ਮਾਹਲ ਹੈ, ਜੋ ਕਾਦੀਆਂ ਹਲਕੇ ਤੋਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਦੇ ਆ ਰਹੇ ਨੇ। ਤਾਂ ਉਹਨਾਂ ਨੇ ਦਾਅਵਾ ਕੀਤਾ ਵਾ ਕਿ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਇੱਕ ਭਾਰੀ ਲੀਡ ਦੇ ਨਾਲ ਕਾਦੀਆਂ ਹਲਕੇ ਤੋਂ ਜਿਤਾ ਕੇ ਮੈਂਬਰ ਆਫ ਪਾਰਲੀਮੈਂਟ ਬਣਾਵਾਂਗੇ ਤੇ ਪਾਰਲੀਮੈਂਟ ਦੇ ਵਿੱਚ ਉਹਨਾਂ ਨੂੰ ਭੇਜਾਂਗੇ, ਤਾਂ ਜੋ ਪੰਜਾਬ ਦੇ ਮੁੱਦਿਆਂ ਦੀ, ਆਪਣੇ ਹਲਕੇ ਦੇ ਮੁੱਦਿਆਂ ਦੀ ਆਵਾਜ਼ ਚੁੱਕ ਸਕਣ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਗੁੰਡਾ, Sanjha TV, ਗੁਰਦਾਸਪੁਰ।